ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਜੀ। ਤੇ ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰੂਗਾ ਜੀ। ਤੇ ਹੁਣ ਚੱਲਿਆ ਜੀ ਰੋਪੜ ਨੂੰ, ਮੋਟਰਸਾਈਕਲ ਦੀ ਹੈ ਜੀ ਸਰਵਿਸ ਕਰਵਾ ਕੇ ਲੈ ਕੇ ਆਉਣੀ ਹੈ। ਸਾਨੂੰ ਪਿਆਰ ਮੁਹੱਬਤ ਦੇ ਵਿੱਚ ਮੋਟਰਸਾਈਕਲ ਮਿਲਿਆ ਇਹ, ਤਾਂ ਆਪਾਂ ਬਿਲਕੁਲ ਬਾਏ ਇੱਜ਼ਤ ਇਹਦੀ ਦੇਖਭਾਲ, ਸਾਂਭ ਸੰਭਾਲ ਕਰਨ ਦਾ ਵੀ ਹੱਕ ਹੈਗਾ ਇਹ, ਤੇ ਫਰਜ਼ ਵੀ ਬਣਦਾ ਸਾਡਾ, ਹੈ ਨਾ। ਤੇ ਹੁਣ ਰੋਪੜ ਲੈ ਕੇ ਜਾਣਾ ਜੀ ਨਾ, ਕਿਉਂਕਿ ਇਹਦੇ ਬੁਲਟ ਦੀ ਛੇਤੀ ਛੇਤੀ ਜੀ ਤੁਹਾਨੂੰ ਪਤਾ ਵੀ ਕਿਤੇ ਸਰਵਿਸ ਨਹੀਂ ਹੁੰਦੀ ਹੈਗੀ। ਤੇ ਇਹਨੂੰ ਉੱਥੇ ਲਿਜਾ ਕੇ ਇੱਕ ਬੇਲਾ ਚੌਂਕ ਦੇ ਵਿੱਚ ਹੈਗਾ ਵੀਰ ਸਾਡਾ, ਉਹਦੇ ਕੋਲ ਸਰਵਿਸ ਕਰਾਵਾਂਗੇ। ਤੇ ਨਾਲੇ ਉੱਥੇ ਤੁਹਾਨੂੰ ਦਿਵਾਲੀ ਕਰਕੇ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਸ਼ਹਿਰ ਦੇ ਵਿੱਚ ਥੋੜ੍ਹੀਆਂ ਵਿੱਚ ਉਹ ਦਿਖਾ ਦਾਂਗੇ। ਚੱਲਿਆ ਤਾਂ ਵੈਸੇ ਮੈਂ ਸਿੰਪਲ ਜਿਹੇ ਲਿਬਾਸ ਵਿੱਚ ਚੱਪਲਾਂ ਜਿਹੀਆਂ ਪਾ ਕੇ। ਉਹ ਤੋਂ ਬਾਅਦ ਵਿੱਚ ਆ ਕੇ ਫਿਰ ਇੱਕ ਭੋਗ ਹੈਗਾ ਜੀ ਜੈਸਮੀਨ ਦੇ ਪਿੰਡ ਫੂਲ, ਤੇ ਉਹ ਭੋਗ ਤੇ ਵੀ ਹਾਜ਼ਰੀ ਭਰਨੀ ਹੈ ਜਾ ਕੇ। ਤੇ ਹੁਣ ਛੇਤੀ ਦੇ ਕੇ ਚੱਲਦੇ ਹਾਂ ਜੀ ਰੋਪੜ ਸ਼ਹਿਰ ਨੂੰ। ਲਓ ਜੀ, ਪਹੁੰਚ ਗਏ ਬੇਲਾ ਚੌਂਕ ਦੇ ਵਿੱਚ, ਤੇ ਇੱਥੇ ਹੈਗੀ ਹੈ ਬੁਲਟਾਂ ਦੀ ਰਿਪੇਅਰ ਵਗੈਰਾ ਤੇ ਸਰਵਿਸ ਵਗੈਰਾ। ਲਓ ਜੀ, ਤੇਲ ਪਤਾ ਨਹੀਂ ਕਿੰਨਾ ਕੁ ਪੈਣਾ ਇਹਦੇ ਵਿੱਚ ਤੇ ਨਿਕਲਿਆ ਕਿੰਨਾ ਕੁ ਹਾਲ, ਮੈਨੂੰ ਪਤਾ ਨਹੀਂ, ਇਹਦੇ ਬਾਰੇ ਨੌਲੇਜ ਨਹੀਂ, ਮਿਸਤਰੀ ਦੱਸੂਗਾ। ਇਹ ਤਾਂ 100 ਕੁ ਗ੍ਰਾਮ ਤੇਲ ਹੈ ਸਮਝ ਲਓ ਵਿੱਚ ਇਹਦੇ, ਵੀ ਗਰਮ ਹੋ ਕੇ ਇਹਦਾ ਮਤਲਬ ਖਾਂਦਾ ਹੋਊਗਾ ਪੱਕਾ ਇਹ, ਜਾਂ ਚੱਕਦਾ ਹੋ ਸਕਦਾ, ਪਰ ਪਿੱਛੇ ਧੂੰਆਂ ਤਾਂ ਦਿਖਾਉਂਦਾ ਨਹੀਂ ਹੈਗਾ। 2.5 ਲੀਟਰ ਆ ਭਾਈ, ਫੋਰਮੈਨ ਕਹਿੰਦਾ ਵੀ 2.5 ਲੀਟਰ ਨਿਕਲਣਾ ਚਾਹੀਦਾ, ਤਾਂ ਨਿਕਲਿਆ ਵੀ ਜਿਹਦੇ ਸਾਰਾ 200 ml ਹੋਣਾ ਨਾ, ਕਿ 100 ਕੇ ਹੋਊਗਾ ਬਸ ਬੜੀ ਹੱਦ। ਓ ਹੋ ਹੋ, ਅੱਛਾ, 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 ਨਿਕਲਣਾ ਤਾਂ ਹਾਲ। ਮੈਨੂੰ ਤਾਂ ਡਰਾਤਾ ਯਾਰ। ਖਾਸਾ ਨਿਕਲਿਆ, ਹੋਰ ਨਟ ਪਾਸਾ, ਇੱਕ ਪਾਸੇ ਤਾਂ ਘੱਟ ਨਿਕਲਿਆ ਹੈ। ਫਿਰ ਤਾਂ ਠੀਕ ਹੈ, ਹੈਗਾ, ਹੈਗਾ ਤੇਲ ਤਾਂ। ਮੈਂ ਤਾਂ ਪਹਿਲਾਂ ਡਰੇ ਗਿਆ ਤਾਂ ਮਹਾਂ ਵੀ ਇੰਨਾ ਕੁ ਨਿਕਲਿਆ ਵੀ ਮੋਟਰਸਾਈਕਲ ਚੱਲਦਾ ਕਿਵੇਂ ਦਾ?
ਲੀਟਰ ਖੰਡ ਹੋਣਾ।
ਲੀਟਰ ਹੈ ਨਾ? ਚੱਲ ਹੈਗਾ ਤਾਂ ਜਾਣੀ, ਮੈਂ ਤਾਂ ਡਰ ਗਿਆ ਤਾਂ ਪਹਿਲਾਂ ਯਾਰ। ਬਚਾਅ ਹੋ ਗਿਆ। ਲਓ ਬਾਈ, ਖੋਲ੍ਹ ਲਿਆ ਮੁੰਡੇ ਨੇ ਸਮਾਨ ਇਹਦੇ ਤੇ ਵੀ।
ਲੈਦਰ ਹੈਗੇ ਤਾਂ ਇਹ ਖੜੇ, ਪਰ ਕਹਿੰਦੇ ਦੇਸੀ ਹੈ, ਜਿਹਦੇ ਕਰਕੇ ਆਵਾਜ਼ ਕਰਦਾ। ਮੈਂ ਕਿਹਾ ਚੱਲ ਓਰੀਜਨਲ ਪਾ ਦੇ, 400-500 ਰੁਪਏ ਦਾ ਹੀ, ਹੋਰ ਕਿਆ ਉੱਥੇ।
एक मोटर डाल के मर जाएंगे।
ਲੈਦਰ ਕਿਹੜੇ ਕੰਪਨੀ ਵਾਲੇ ਪਾਏ? ਕਿੱਥੇ ਆ ਡੱਬਾ ਉਹਦਾ? ਦਿਖਾਈ ਫਿਰ ਮੈਨੂੰ ਬਾਅਦ ਚ, ਹੈਂ।
ਇਹ ਤਾਂ ਕਲਚ ਦੀ ਤਾਰ ਪੈਣੀ ਹੈ।
ਅੱਛਾ।
ਪਾ ਦੇਵਾਂ?
ਤਾਂ ਹੁਣ ਹੌਲੀ ਹੌਲੀ ਸਾਰਾ ਕੁਝ ਕਹੀ ਜਾਣਾ ਵੀ ਇਹਦਾ ਆ ਵੀ ਪੈਣੇ ਵਾਲਾ, ਨਵਾਂ ਹੀ ਨਾ ਲੈ ਲਵਾਂ ਲਿਜਾ ਕੇ।
ਨਾ ਨਾ, ਦੱਸਣਾ ਪੈਂਦਾ, ਤੁਸੀਂ ਮਰਜ਼ੀ ਹੈ ਤਾਂ ਪਵਾ ਲਓ।
ਠੀਕ ਹੈ, ਪਵਾ ਲੂੰਗਾ ਮੈਂ। ਜਿੱਦਣ ਇਹਦਾ ਚੈਨ ਸੈੱਟ ਪਵਾਉਣ ਆਊਂਗਾ ਨਾ, ਉਦਣ ਉਹ ਵੀ ਕਰਾ ਲੈ ਜਾਣਾ। ਟਾਈਮ ਨਹੀਂ ਨਾ ਮੇਰੇ ਕੋਲ ਹੈਗਾ, ਪੰਗਾ ਹੋਰ ਆਇਆ ਹੋਇਆ ਵਾ ਹੁਣ।
ਸਰਵਿਸ ਨੂੰ ਸਾਰਾ ਕੁਝ ਚੈੱਕ ਹੋ ਜਾਂਦਾ।
ਸਮਝ ਗਿਆ, ਸਮਝ ਗਿਆ, ਸਮਝ ਗਿਆ। ਲਓ ਜੀ, ਬੇਲਾ ਚੌਂਕ ਦੇ ਵਿੱਚ ਦੁੱਗਲ ਵਾਲਿਆਂ ਦੀ ਸ਼ਾਪ ਹੈਗੀ ਜੀ। ਮੈਂ ਕਿਹਾ ਚਲੋ ਲੜੀਆਂ ਲੁੜੀਆਂ ਵੀ ਲੈ ਲੈਂਦੇ ਆ ਇੱਥੇ ਤੇ। ਬਹੁਤ ਸੋਹਣੀ ਪ੍ਰੈਜੈਂਟੇਸ਼ਨ ਹੈਗੀ ਇਹਨਾਂ ਦੀ ਇੱਥੇ। ਤੇ ਇਹਨਾਂ ਕੋਲ ਤੇ ਮੋਬਾਈਲ ਦਾ ਸਮਾਨ ਵੀ ਕਾਫੀ ਕੁਝ ਮਿਲ ਜਾਂਦਾ ਹੈ। ਲੜੀਆਂ ਦਾ ਹੋ ਗਿਆ, ਸਟੇਸ਼ਨਰੀ ਦਾ ਹੋ ਗਿਆ, ਕਾਫੀ ਕੁਝ ਕੀਤਾ ਵਾ। ਮਿਹਨਤ ਕਰਦੇ ਨੇ ਬਾਪ ਪੁੱਤ ਦੋਨੇ ਜਣੇ, ਨਾਲੇ ਵਾਜਬ ਰੇਟ ਤੇ ਹੁੰਦਾ। ਮੈਂ ਕੋਈ ਮੋਬਾਈਲ ਦੀ ਐਸੈਸਰੀ ਲੈ ਕੇ ਜਾਣੀ ਹੁੰਦੀ, ਇਹਨਾਂ ਦੇ ਕੋਲ ਤੇ ਹੀ ਲੈ ਕੇ ਜਾਂਦਾ ਸਪੈਸ਼ਲੀ। ਤੇ ਜਾਇਜ਼ ਰੇਟ ਹੈ। ਛੋਟੇ ਛੋਟੇ ਸਮਾਨ ਕਾਫੀ ਹੱਦ ਤੱਕ ਜਿਹੜੇ ਹੋਰ ਮਾਰਕੀਟ ਵਿੱਚ ਕਿਤੇ ਮਿਲਦੇ ਨੇ, ਇਹਨਾਂ ਕੋਲ ਤੇ ਅਵੇਲੇਬਲ ਹੋ ਜਾਂਦੇ ਨੇ। ਤੇ ਜੇ ਜ਼ਰੂਰਤ ਹੁੰਦੀ ਆ ਕਈ ਦਫਾ ਐ ਵੀ ਆਪ ਵੀ ਕਹਿ ਕੇ ਕੋਈ ਸਮਾਨ ਮੰਗਵਾਉਣਾ ਤਾਂ ਮੰਗਵਾ ਵੀ ਦਿੰਦੇ ਆ। ਟਾਈਮ ਵੀ ਲਾ ਦਿੰਦੇ ਵੀ ਹਫ਼ਤੇ ਬਾਅਦ ਲੈ ਜਿਓ, ਹੈ ਨਾ, ਕਿਸੇ ਵੀ ਪ੍ਰਕਾਰ ਦਾ ਸਮਾਨ ਹੋਵੇ। ਤੇ ਬਹੁਤ ਸੋਹਣੀਆਂ ਲੜੀਆਂ ਦੀ ਪ੍ਰੈਜੈਂਟੇਸ਼ਨ ਲੱਗੀ ਹੋਈ ਇਹਨਾਂ ਦੇ ਕੋਲ। ਇਹ ਵੈਸੇ ਜੇ ਨਾਈਟ ਵਿੱਚ ਆਉਂਦਾ ਬੰਦਾ ਤਾਂ ਨਾਈਟ ਦੇ ਵਿੱਚ ਕੁਛ ਹੋਰ ਤਰੀਕੇ ਦਾ ਵਿਊ ਹੁੰਦਾ ਹੈ।
ਠੀਕ ਹੋ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ।
ਚੱਲਦੀ ਦੁਕਾਨਦਾਰੀ ਬਾਬੇ ਨਾਨਕ ਦੀ ਕਿਰਪਾ ਗੱਲ?
ਬਾਬੇ ਨਾਨਕ ਦੀ ਬਹੁਤ ਕਿਰਪਾ ਜੀ, ਬਹੁਤ ਵਧੀਆ ਦੁਕਾਨਦਾਰੀ ਚੱਲ।
ਚਲੋ ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ। ਅੱਛਾ, ਤੇ ਮੈਂ ਵੀ ਲੜੀਆਂ ਲੈ ਕੇ ਜਾਣੀਆਂ ਬ੍ਰਦਰ ਫਿਰ ਹੁਣ।
ਜ਼ਰੂਰ ਜ਼ਰੂਰ, ਹੁਕਮ ਕਰੋ ਕਿਹੜੀ ਚੀਜ਼।
ਨਹੀਂ, ਹੁਕਮ ਤਾਂ ਨਹੀਂ ਕਰਨੀ, ਕਰਨੀ ਤਾਂ ਬੇਨਤੀ ਹੋਵੇ।
ਵੀਡੀਓ ਨੂੰ ਲਿਖਾ ਕੇ ਭੇਜ ਦੇ।
ਹਾਂ, ਜਾਣੀ ਜਿਵੇਂ ਕਿ ਆਹ ਲੜੀ ਪਈ ਹੈ, ਇਹ ਇਹਦੇ ਨਾਲ ਦੀਆਂ ਪਈਆਂ ਉਹ ਬਾਹਰਲੇ ਪਾਸੇ ਹੈ ਨਾ।
ਹਾਂਜੀ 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 ਹਾਂਜੀ।
ਇਹ ਕਿੰਨੇ ਮੀਟਰ ਦੇ ਵਿੱਚ ਆ ਜਾਂਦੀ ਹੈ ਬ੍ਰਦਰ ਇਹ?
ਇਹ ਭਾਜੀ 80 ਮੀਟਰ ਮਾਰਕੀਟ ਕਹਿੰਦੀ ਹੈ, ਇਹ 50 ਮੀਟਰ ਹੁੰਦੀ ਹੈ ਐਗਜ਼ੈਕਟ।
ਅੱਛਾ, ਇਹ 50 ਮੀਟਰ ਦੇ ਵਿੱਚ ਆ ਜਾਂਦੀ, ਮਤਲਬ ਜੇ 50 ਨੂੰ ਆਪਾਂ ਫੁੱਟ ਵਿੱਚ ਗੁਣਾ ਕਰੀਏ ਤਾਂ 150 ਦੇ ਨੇੜੇ ਤੇੜੇ ਨਾ।
ਹਾਂਜੀ, 150 ਫੁੱਟ ਤੋਂ ਉੱਤੇ ਹੀ ਹੋਏਗੀ, ਪਲੱਸ ਹੋਏਗੀ ਆਰਾਮ ਨਾਲ।
Okay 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 okay.
ਹਾਂਜੀ, 150 ਫੁੱਟ ਤੋਂ ਨੀਚੇ ਹੋਏਗੀ।
ਅੱਛਾ, ਇਹਦੇ ਵਿੱਚ 6 ਕਲਰ ਹੈ,
ਇਹ 'ਚ 6 ਕਲਰ ਆ ਆਪਣੇ ਕੋਲ ਨਾਲ, 6 ਕਲਰ ਆਪਣੇ ਕੋਲ ਆਲਰੇਡੀ ਅਵੇਲੇਬਲ ਹੈ।
ਇਹ 150 ਫੁੱਟ ਵਾਲੇ ਦੇ ਵਿੱਚ ਹੈ ਨਾ।
150 ਫੁੱਟ ਐਗਜ਼ੈਕਟ ਹੋਏਗੀ ਲੜੀ, ਬਿਲਕੁਲ ਮਿਣ ਕੇ 150 ਫੁੱਟ ਆਏਗੀ ਪੂਰੀ।
ਹੂੰ ਹੂੰ
152 ਬੱਲਬ ਪੂਰੇ ਹੈ ਇਹਦੇ ਵਿੱਚ।
ਅੱਛਾ,
ਮਾਰਕੀਟ ਵਾਲੀ ਲੜੀ ਦੀ ਸਿੰਗਲ ਕਲਰ ਦੇ ਵਿੱਚ ਨਾ 100 ਬੱਲਬ ਰਹਿੰਦਾ, ਆਪਾਂ 152 ਬੱਲਬ ਵਾਲਾ ਮਾਲ ਮੰਗਾਇਆ ਸਪੈਸ਼ਲ ਐਮਪਰੋ ਕੰਪਨੀ ਦਾ।
ਹੂੰ ਅੱਛਾ, ਠੀਕ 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 ਹੈ। ਤੇ ਇਹਦੇ ਵਿੱਚ ਉੱਦਾਂ ਕੋਈ ਛੋਟੇ ਉਹਦੇ ਵਿੱਚ ਵੀ ਆਉਂਦੀਆਂ ਨੇ ਜਿਵੇਂ?
ਹਾਂਜੀ, ਆਹ ਚੀਜ਼ ਆ ਜਾਂਦੀ ਹੈ ਜਿਵੇਂ ਅਸੀਂ ਬਿਲਡਿੰਗ ਤੇ ਲਟਕਾਉਂਦੇ ਆ ਨਾ ਸਿੱਧੀਆਂ ਸਿੱਧੀਆਂ।
ਅੱਛਾ ਅੱਛਾ, ਹਾਂ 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 ਹਾਂ।
36 ਫੁੱਟ ਦੀ ਲੜੀ ਹੁੰਦੀ ਹੈ ਪ੍ਰਭੂ ਇਹ। 45 ਫੁੱਟ ਮਾਰਕੀਟ ਕਹਿੰਦੀ ਹੈ, ਪਰ 45 ਹੁੰਦੀ ਨਹੀਂ, ਐਗਜ਼ੈਕਟ 36 ਹੁੰਦੀ ਹੈ।
ਇਹ 36 ਫੁੱਟ ਦੀ।
36 ਬੱਲਬ, 36 ਫੁੱਟ ਦੀ ਲੜੀ ਹੁੰਦੀ ਹੈ।
ਓਕੇ, ਫੁੱਟ ਪਰ ਬੱਲਬ ਹੈ ਇੱਕ ਨਾ।
ਤੀਜੀ ਮੰਜ਼ਲ ਤੋਂ ਆ ਕੇ ਥੱਲੇ ਪਰਾਲੇ ਆਰਾਮ ਨਾਲ ਛੱਲਾ ਬਣ ਜਾਂਦਾ ਇਹ ਲੜੀ ਦਾ ਆਰਾਮ।
ਹਾਂ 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 ਹਾਂ।
ਜਿੰਨੀ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਲੜੀ ਇਸ ਟਾਈਮ ਇਹੀ ਵਿਕ ਰਹੀ ਹੈ ਔਰ 8 mm ਦੇ ਵਿੱਚ ਹੈ।
ਅੱਛਾ,
ਇਹਦੇ ਵਿੱਚ ਵੀ ਆਪਣੇ ਕੋਲ 6 ਕਲਰ ਅਵੇਲੇਬਲ ਹੈ, ਵਾਈਟ, ਵਾਰਮ ਵਾਈਟ, ਰੈੱਡ, ਗ੍ਰੀਨ ਹੈ, ਪਿੰਕ ਵੀ ਹੈਗਾ, ਬਲੂ ਵੀ ਹੈਗਾ।
ਬਿਲਕੁਲ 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 ਬਿਲਕੁਲ।
ਇਹ 'ਚ ਵੀ 6 ਕਲਰ ਆਪਣੇ ਕੋਲ ਅਵੇਲੇਬਲ ਹੈ। ਇਸ ਤੋਂ ਇਲਾਵਾ ਜਿਵੇਂ ਤੁਸੀਂ ਹੁਣ 100 ਮੀਟਰ ਦੀਆਂ ਲੈਂਥਾਂ ਕਿਸੇ ਨੂੰ ਚਾਹੀਦੀਆਂ ਵੱਡੇ ਤੌਰ ਤੇ, ਜੇ ਕਈਆਂ ਨੇ ਵੱਡਾ ਖੁੱਲੇ ਵਿਹੜੇ 'ਚ, 100 ਮੀਟਰ ਹੈ ਜੀ, ਐਗਜ਼ੈਕਟ 100 ਮੀਟਰ ਹੋਏਗਾ।
ਹੂੰ ਜੀ ਜੀ। ਹੂੰ 100 ਮੀਟਰ, 100 ਮੀਟਰ।
ਬਾਜ਼ਾਰ 'ਚ ਇਹਨੂੰ 125 ਮੀਟਰ ਦਾ ਛੱਲਾ ਕਹਿ ਕੇ ਕਹਿੰਦੇ ਆ, ਪਰ ਆਪਾਂ 100 ਹੀ ਕਹੀਦਾ ਕਿਉਂਕਿ 100 ਨਿਕਲਦੀ ਹੈ।
ਅੱਛਾ, 100 ਮੀਟਰ ਦੇ ਚ। ਹਾਂ।
ਹਾਂ, ਇਹਦੇ ਵਿੱਚ ਆ ਦੇਖੋ ਹੁਣ ਬੱਲਬ 12 mm ਦਾ ਹੈਗਾ, ਇਹ 10 mm ਦਾ ਬੱਲਬ ਹੈ, ਇਹ ਵੀ 12 mm ਦਾ ਬੱਲਬ ਹੈ।
ਹੂੰ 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 ਜੀ ਜੀ,
ਬੱਲਬਾਂ 'ਚ ਵੀ ਤੁਹਾਨੂੰ ਵੈਰਾਈਟੀ ਮਿਲੇਗੀ ਆਪਣੇ ਕੋਲ, ਲੜੀ ਦੇ ਵਿੱਚ ਵਿੱਚ ਤਰ ਮਿਲੂਗੀ ਨਾਲ,
ਬਿਲਕੁਲ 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 ਬਿਲਕੁਲ।
ਵੈਰਾਈਟੀ ਆਪਣੇ ਕੋਲ ਪੂਰੀ ਹੈ।
ਔਰ ਹਰ ਇੱਕ ਲੜੀ ਚੈੱਕ ਕਰਕੇ ਦੇਣੀ ਹੈ।
ਤੇ ਇਹ ਗਰੰਟੀ ਫਰੰਟੀ ਦਾ ਕਹਿੰਦੇ ਜੇ ਫੈਸ਼ਨ ਦੇ ਜ਼ਮਾਨੇ 'ਚ।
ਦੇਖੋ, ਮੈਂ ਲੜੀ ਦੀ ਗਾਰੰਟੀ ਨਹੀਂ ਆਉਂਦੀ, ਪਰ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਕਰਕੇ ਦਿਖਾਊਂਗਾ। ਸਰ ਜੀ, FD 55 ਆ ਦਿਓ ਲੜੀ ਆ ਵਾਲੀ, ਕੋਈ ਵੀ ਦੇ ਦਿਓ।
ਹਾਂ
ਸਾਡਾ ਨਾ ਸਾਰਾ ਮਾਲ ਮਾਰਕੇ ਦਾ ਹੁੰਦਾ। ਹੁਣ ਮੈਂ ਤੁਹਾਨੂੰ ਆਹ ਚੀਜ਼ ਇੱਕ ਕਰਕੇ ਦਿਖਾਉਂਦਾ, ਕੋਈ ਬਾਜ਼ਾਰ 'ਚ ਇਹ ਚੀਜ਼ ਨਹੀਂ ਕਰੇਗਾ।
ਜੀ ਜੀ। ਹੂੰ ਚਲ,
ਆ ਲਓ, ਜਿੱਦਾਂ ਮਰਜ਼ੀ ਸਾਡੀ ਲੜੀ ਕੁੱਟ ਲਓ, ਜੇ ਇੱਕ ਵੀ ਬੱਲਬ ਖਰਾਬ ਹੋ ਗਿਆ ਤਾਂ ਮੈਂ
ਹਾਂਜੀ ਸਰ, ਉਹ ਲੈ ਗਿਆ ਮੁੰਡਾ ਨੂੰ ਦੇਤੀਆਂ 35।
ਕਿਆ ਬਾਤ ਆ। ਇਹ 100 ਮੀਟਰ ਚ ਆਉਂਦੀ ਹੈ।
ਇਹ ਸੋਚ ਹੈ, 50 'ਚ ਵੀ ਹੈਗੀ ਹੈ।
ਕਿਆ ਪ੍ਰਾਈਸ? ਅੱਛਾ, ਕਿਆ ਕਿਆ ਪ੍ਰਾਈਸ ਉਹਨਾਂ ਦੇ?
100 ਮੀਟਰ ਹੈ ਜਿਹੜੀ ਆਪਣੀ 500 ਰੁਪਏ ਰਹਿੰਦੀ ਹੈ ਜੀ, ਔਰ 50 ਮੀਟਰ ਹੈ ਜਿਹੜੀ ਉਹ 250 ਰੁਪਏ ਰਹਿੰਦੀ ਹੈ।
ਠੀਕ ਹੈ,
ਇਹਦੇ ਵਿੱਚ ਤੁਹਾਨੂੰ ਇਹ ਵੀ ਬੱਲਬ ਮਿਲ ਜਾਏਗਾ, ਠੀਕ ਹੈ, ਆਹ ਡਾਇਮੰਡ ਕੱਲਾ ਬੱਲਬ ਵੀ ਮਿਲ ਜਾਏਗਾ, ਬੋਟਲ ਬੱਲਬ ਵੀ ਮਿਲ ਜਾਏਗਾ।
ਓਕੇ, ਬਸ ਠੀਕ। ਹਾਂ,
ਬੱਲਬ ਦੇ ਹਿਸਾਬ ਨਾਲ ਕੋਸਟ ਉੱਤੇ ਨੀਚੇ ਹੋ ਜਾਂਦੀ ਹੈ, ਕਿਉਂਕਿ ਜਿਸ ਅਕੋਰਡਿੰਗ ਜਿੰਨਾ ਡਿਜ਼ਾਈਨ ਦਾ ਬੱਲਬ ਹੁੰਦਾ ਉਸ ਅਕੋਰਡਿੰਗ ਪ੍ਰਾਈਸ ਥੋੜਾ ਉੱਤੇ ਨੀਚੇ ਰਹਿੰਦਾ।
ਠੀਕ ਹੈ। Okay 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 okay, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ।
ਬਾਕੀ ਆਪਣੀ ਜਿਹੜੀ ਬੱਲਬ ਦੀ ਲੈਂਥ ਹੋਏਗੀ ਉਹ ਫੁੱਟ ਤੋਂ ਥੱਲੇ 11 ਇੰਚ ਤੇ ਹੀ ਰਹੇਗਾ। ਇੱਕ ਮਾਰਕੀਟ 'ਚ ਆਹ ਵਾਲੀ ਲੜੀ ਆਈ ਹੋਈ ਹੈ ਅੱਜ ਕੱਲ੍ਹ, ਇਹ ਵੀ ਆਪਣੇ ਪਾਸ ਅਵੇਲੇਬਲ ਹੈ।
ਹੂੰ
ਇਹ 1.5 ਫੁੱਟ ਤੋਂ ਉੱਤੇ ਬੱਲਬ ਦੀ ਲੈਂਥ ਚੱਲ ਜਾਂਦੀ ਹੈ।
ਹੂੰ
ਇੱਕ ਤੋਂ ਦੂਜੇ ਦਾ ਫਾਸਲਾ 1.5 ਫੁੱਟ ਪਲੱਸ ਹੋ ਜਾਂਦਾ, ਜਿਹਦੇ ਕਰਕੇ ਲੜੀ ਸਸਤੀ ਹੋ ਜਾਂਦੀ ਹੈ।
ਹੂੰ
ਇਹ ਲੜੀ ਰਹਿ ਜਾਂਦੀ 100 ਮੀਟਰ ਦੀ 380 ਰੁਪਏ ਦੀ।
ਠੀਕ ਹੈ, ਠੀਕ ਹੈ। ਅੱਛਾ, ਉਹੀ ਆ ਫਿਰ, ਜਿੰਨਾ ਮਟੀਰੀਅਲ ਲੱਗੀ ਜਾਣਾ ਨੇੜੇ ਹੋ ਨਾ, ਉਨਾ ਫਿਰ ਜਦ ਵੱਧ ਕਾਸਟ ਹੋ ਜਾਣੀ ਤੇ।
ਮਾਰਕੀਟ 'ਚ ਰੇਟ ਤੋੜਨ ਲਈ, ਹਾਂ, ਮਾਰਕੀਟ ਦੇ ਵਿੱਚ ਰੇਟ ਤੋੜਨ ਲਈ ਇੱਕ ਇਹ ਮਾਲ ਜ਼ਰੂਰ ਆਂਦਾ ਹੈਗਾ। ਅਸੀਂ ਨਾਲ ਇੱਕ ਸੈਂਪਲ ਦੇ ਤੌਰ ਤੇ ਮੰਗਾ ਕੇ ਰੱਖਿਆ ਵਾ, ਜੇ ਕਿਸੇ ਨੇ ਲੈਣੀ ਹੈ ਤਾਂ ਇਹ ਵੀ ਹੈਗੀ ਆ ਆਪਣੇ ਕੋਲ, ਪਰ ਅਸੀਂ ਰਿਕਮੈਂਡ ਇਹ ਲੜੀ ਨਹੀਂ ਕਰਦੇ ਕਿਉਂਕਿ ਗ੍ਰੇਸ ਨਹੀਂ ਬਣਦੀ ਫਿਰ ਨਾ, ਬੱਲਬ ਦੂਰ ਬਹੁਤ ਹੋ ਜਾਂਦੇ, ਫਿਰ ਉਹ ਚੀਜ਼ ਵਧੀਆ ਨਹੀਂ।
ਹਾਂ, ਅਗਲਾ ਕਹਿੰਦਾ ਹੈ ਜੀ, ਹਾਂ ਹਾਂ, ਅਵੇਲੇਬਲ ਹੈਗੀ ਹੈ। ਠੀਕ ਹੈ, ਠੀਕ ਹੈ। ਬਿਲਕੁਲ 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 ਬਿਲਕੁਲ। ਤੇ ਜਿਹੜਾ ਆਹ ਹੈ ਤੁਸੀਂ ਦੱਸਦੇ ਇੱਧਰ ਵਾਲੀ, ਆਹ 50 ਮੀਟਰ ਵਾਲੀ, ਇਹਦਾ ਕੀ ਪ੍ਰਾਈਸ ਆ ਭਾਜੀ?
ਹਾਂਜੀ, ਇਹ ਭਾਜੀ 350 ਪ੍ਰਾਈਸ ਆ ਆਪਣਾ, 152 ਬੱਲਬ ਪੂਰੇ ਵਾਲੇ ਦਾ
ਅੱਛਾ, 3, ਬਿਲਕੁਲ ਬਿਲਕੁਲ, 350 ਇਹਦਾ ਨਾ।
350 ਐਗਜ਼ੈਕਟ ਪ੍ਰਾਈਸ ਆ। ਬਾਕੀ ਜੇ ਕੋਈ ਤੁਹਾਡੀ ਰਿਕਮੈਂਡੇਸ਼ਨ ਤੋਂ ਆਏਗਾ ਤਾਂ ਉਹਨੂੰ ਸਪੈਸ਼ਲ ਲੈਸ ਮੈਂ ਅਲੱਗ ਦੇ ਦਾਂਗਾ।
ਤੇ <laughs> ਉਹ ਵੀ ਗੱਲ ਤੁਹਾਡੀ ਠੀਕ ਹੈ। ਤੇ ਜਿਹੜੀ ਉਹਦਾ ਕਿੰਨਾ ਦੱਸਿਆ ਤੁਸੀਂ ਲੈਂਥ ਉਹਦੀ?
ਇਹਦੀ ਜੀ ਇਹ 35 ਫੁੱਟ ਐਗਜ਼ੈਕਟ ਹੁੰਦਾ, 35 ਤੋਂ 36 ਫੁੱਟ ਹੁੰਦਾ।
ਹਾਂ, 45 ਫੁੱਟ ਕਿੰਨੀ? ਅੱਛਾ, 35 ਫੁੱਟ, 35 ਫੁੱਟ ਦੀ।
45 ਫੁੱਟ ਮਾਰਕੀਟ ਕਹਿੰਦੀ ਹੈ, ਪਰ ਨਿਕਲਦੀ ਨਹੀਂ ਭਾਜੀ।
ਠੀਕ ਜੀ। ਪ੍ਰਾਈਜ਼?
ਪ੍ਰਾਈਸ ਭਾਜੀ ਜਿਹੜਾ ਵੀ ਤੁਹਾਡੀ ਵੀਡੀਓ ਦੇਖ ਕੇ ਆਏਗਾ ਜਾਂ ਕੁਛ ਆਏਗਾ, ਉਹਨਾਂ ਲਈ ਪ੍ਰਾਈਸ 58 ਰੁਪਏ ਲਗਾ ਦਾਂ।
ਚਲੋ ਜੀ, ਠੀਕ ਹੈ।
ਵੈਸੇ ਮਾਰਕੀਟ ਅੱਜ 70 ਰੁਪਏ ਔਰ ਕਲਰ ਜਿਹੜਾ ਕਹੋਗੇ ਉਹ ਮਿਲ ਜਾਏ।
ਵਾਕਈ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਹੁਣ ਆਹ ਦੇਖੋ ਲੀਫ ਲੜੀ ਹੈ। ਲੀਫ ਲੜੀ ਦਾ ਸਾਡਾ ਸਪੈਸ਼ਲ ਪ੍ਰਾਈਸ ਹੈ 180 ਰੁਪਏ।
180 ਰੁਪਏ ਦੀ, ਠੀਕ ਹੈ।
10 ਲੜੀਆਂ ਹੁੰਦੀਆਂ ਲੀਫ ਲੜੀ ਦੇ ਵਿੱਚ, ਮਲਟੀ ਹੈ ਚ ਵਾਰਮ ਵਾਈਟ ਵੀ। ਮਾਰਕੀਟ 250 ਤੋਂ 300 ਮੰਗਦੀ ਹੈ, ਆਪਣਾ 180 ਰੁਪਏ।
ਕਿਆ ਬਾਤ ਹੈ।
ਉਸ ਤੋਂ ਬਾਅਦ ਚੋਂ ਆ ਲੇਟੈਸਟ ਵੈਰਾਈਟੀ ਇਸ ਵਾਰ ਆ ਹੀ ਆ, ਦੇਖੋ ਰਿੰਗ ਸਟਾਰ।
ਹੂੰ ਹੂੰ
ਇਹ 'ਚ ਤੁਹਾਨੂੰ multi colour, warm white colour ਦੋਨੋਂ ਮਿਲ ਜਾਣਗੇ। ਇਹ ਤੁਹਾਨੂੰ ਮਿਲੇਗਾ ਸਿਰਫ 260 ਰੁਪਏ।
ਜੀ। ਆ ਜਾਓ ਭਾਜੀ, ਨਿਕਲਿਓ ਅੱਜ, ਕੋਈ ਦਿੱਕਤ ਨਹੀਂ।
ਆ ਜਾਓ ਜੀ,
ਠੀਕ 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 ਹੈ ਜੀ।
ਆ ਹੋ ਗਏ ਜਿਵੇਂ ਹੁਣ ਆਹ ਸਟਾਰ ਹੋ ਗਏ, 250-250 ਰੁਪਏ ਦੇ ਸਟਾਰ ਆਏ, 6 ਜਮਾ 6 ਸਟਾਰ ਹੈ।
250-250 ਰੁਪਏ ਦੇ, ਹਾਂ, ਠੀਕ ਹੈ।
ਆਹ ਛੱਲੇ ਹੋ ਗਏ 150-150 ਰੁਪਏ ਦੇ।
ਇਹ 150-150 ਰੁਪਏ ਦੇ ਛੱਲੇ ਹੈ ਨਾ।
ਡਿਜ਼ਾਈਨ ਦੇਖੋ ਕਿੰਨੇ ਇਹਦੇ ਵਿੱਚ ਗੋਲਡਨ ਦੇ ਵਿੱਚ, ਸਿਰਫ 150-150 ਰੁਪਏ ਦਾ ਛੱਲਾ,
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ। 150 ਰੁਪਏ ਦਾ ਛੱਲਾ ਹੈ ਨਾ।
150 ਰੁਪਏ ਦਾ ਛੱਲਾ ਜੀ, ਕੋਈ ਵੀ ਲੈ ਲਓ, ਸੇਮ ਰੇਟ। ਆ ਆਂਦਾ ਫਿਰ ਮਲਟੀ ਸਟਾਰ ਆ ਜਾਂਦਾ ਬੜੇ ਵਾਲਾ।
ਹੂੰ ਹਾਂਜੀ, ਮਲਟੀ ਸਟਾਰ ਇਹਦੇ ਵਿੱਚ ਆਹੋ ਸਟਾਰ ਮਗਰ ਤਿੰਨ ਸਟਾਰ ਹੋਰ ਲਟਕਾਏ ਵੇ।
ਇਹ ਆਪਣੇ ਕੋਲ, ਇਹਦੇ ਕੋਲ ਆਪਣੇ ਚ ਰਿਮੋਟ ਕੰਟਰੋਲ ਵਾਲਾ ਮਾਡਲ ਵੀ ਹੈਗਾ,
ਜਿਵੇਂ ਕਿ ਉਹ ਕਲਰ ਕੂਲਰ ਚੇਂਜ ਕਰਦਾ।
ਉਹ ਰਿਮੋਟ ਨਾਲ ਆਪਰੇਟ ਹੋ ਜਾਂਦਾ। ਨਹੀਂ, ਆਹੀ ਚੀਜ਼ ਹੁੰਦੀ ਹੈ, ਇਹ ਚ ਪੈਟਰਨ ਹੁੰਦਾ, ਜਿਵੇਂ ਆਪਾਂ ਜਾਲ ਲਾਉਂਦੇ ਆ ਨਾ, ਉਹਦੇ ਪੈਟਰਨ ਹੁੰਦੇ ਆ, ਉਹਦੇ ਇਹਦੇ ਚ ਵੀ 8 ਪੈਟਰਨ ਆਉਂਦੇ ਆ ਵਿਦ ਰਿਮੋਟ ਕੰਟਰੋਲ ਮਾਡਲ।
ਅੱਛਾ, ਪੈਟਰਨ ਟਾਈਪ ਹੋ ਜਾਣਾ। ਹਾਂ ਜੀ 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 ਜੀ। ਕਿੰਨੇ ਕਿਆ ਪ੍ਰਾਈਸ ਦੱਸਿਆ ਸੀ ਦਾ?
ਜੇ ਵਿਦਆਊਟ ਰਿਮੋਟ ਕੰਟਰੋਲ ਲੈਣਾ ਤਾਂ 500 ਹੈ, ਵਿਦ ਰਿਮੋਟ ਕੰਟਰੋਲ 550, ਬਸ ਉਹ 50 ਰੁਪਏ ਰਿਮੋਟ ਦਾ ਹੀ ਖਰਚਾ ਕਹਿ ਲਓ।
ਜੀ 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 ਜੀ।
ਡੱਬੀ ਬੜੇ ਆਰਾਮ ਨਾਲ ਚੇਂਜ ਹੋ ਜਾਂਦੀ ਹੈ, ਉਹ ਕੋਈ ਵੱਡੀ ਗੱਲ ਨਹੀਂ, ਉਹ ਤੁਹਾਨੂੰ ਉਹੀ ਚੀਜ਼ ਦੇਵਾਂਗੇ। ਇਹ ਆਹ ਚੀਜ਼ ਮਿਲ ਜਾਏਗੀ।
ਹੂੰ
ਉਸ ਤੋਂ ਇਲਾਵਾ ਕਿਸੇ ਨੂੰ ਆਹ ਚੀਜ਼ਾਂ ਚਾਹੀਦੀਆਂ, ਟਰੀ ਹੋ ਗਏ ਫੈਂਸੀ, ਛੋਟੇ 'ਚ ਬੜੇ 'ਚ, 6 ਫੁੱਟ ਦਾ ਟਰੀ ਵੀ ਹੈਗਾ ਆਪਣੇ ਕੋਲ।
ਇਹ ਵੀ ਆਹ ਟਰੀ ਟਾਈਪ ਹੈ ਨਾ ਇਹ। ਇਹ ਉਹ ਵੱਡਾ ਨਾ। ਅੱਛਾ, ਇਹਦੇ ਉਹ ਲਾਈਟ ਗੱਲ ਚਮਕਦਾ, ਉਹ ਲਾਈਟ ਆ ਉਹ ਚ ਬਲ ਗਈ ਹੈ ਨਾ।
ਹਾਂਜੀ, ਆਹ ਪਲੱਗ ਲਾਇਆ ਹੁੰਦਾ ਆਪਾਂ, ਬੰਦ ਹੋ ਗਈ, ਇਹ ਔਨ ਹੋ ਗਈ।
ਓਕੇ, ਤੇ ਉਹ ਫਿਰ ਕਰਿਓ ਬੰਦ ਬੰਦ।
ਇਹ ਐਸੀ ਚੀਜ਼ ਹੈ ਜਿਹੜੀ ਬੰਦ 'ਚ ਤਾਂ ਵਧੀਆ ਲੱਗਦੀ ਲੱਗਦੀ, ਜੱਲੇ ਤੇ ਹੋਰ ਵਧੀਆ ਲੱਗਦੀ।
ਉਹ ਅੱਛਾ, ਵਾਹ ਜੀ ਵਾਹ, ਇਹ ਵੀ ਗੱਲ 16 ਆਨੇ ਆ। ਅੱਛਾ, ਆਹ ਹੈ, ਮੈਂ ਸਮਝ ਗਿਆ, ਸਮਝ ਗਿਆ।
ਆਪਟੀਕਲ ਫਾਈਬਰ ਲੱਗੀ ਹੋਈ ਨਾ ਇਹਦੇ ਅੱਗੇ,
ਦੇਖਦੇ ਆਪਟੀਕਲ ਫਾਈਬਰ ਆ ਆ ਲੱਗੀ ਵੀ ਆ, ਬਾਹਰ ਵੀ ਚਮਕਦਾ ਆ ਕੇ ਹੈ ਨਾ।
ਇਹ ਆਪਟੀਕਲ ਫਾਈਬਰ ਲੱਗੀ ਹੋਈ ਸਾਰੀ। ਸਟੈਂਡਿੰਗ
ਕਿਆ ਬਾਤ ਹੈ। ਇਹਨਾਂ ਦੇ ਕੀ ਪ੍ਰਾਈਸ ਆ ਭਾਜੀ? ਇਹਨਾਂ ਦੇ ਕੋਈ ਸਾਈਜ਼ ਦੇ ਅਕੋਰਡਿੰਗ ਪ੍ਰਾਈਸ ਆ ਕੁਛ ਕਿਵੇਂ?
ਜਿਹੜਾ ਛੋਟਾ ਪ੍ਰਾਈਸ ਹੈ ਜੀ, ਛੋਟਾ ਸਾਈਜ਼ ਹੈ, ਇਹ ਹੈਗਾ 550।
ਹਾਂਜੀ। ਜੀ।
ਔਰ ਬੜਾ ਜਿਹੜਾ ਹੈਗਾ 2000।
ਉਹ 2000 ਦਾ ਬੜਾ, ਬੜਾ ਦਰਖਤ 2000 ਦਾ।
ਜਿਹੜਾ ਤੁਹਾਡਾ ਨਾਮ ਲਏਗਾ ਵੀਰ ਜੀ ਦਾ ਆ ਕੇ, ਉਹਦੇ ਲਈ 1800 ਰੁਪਏ।
ਉਹ ਚਲੋ ਜੀ, ਇਹ ਵੀ ਗੱਲ ਠੀਕ ਹੈ।
ਆ ਕੇ ਕਹੂਗਾ, ਇਹ ਫੁੱਲ ਚੈਲੰਜ ਪ੍ਰਾਈਸ ਹੈ, ਭਾਵੇਂ ਅਗਲਾ ਚੰਡੀਗੜ੍ਹ ਤੱਕ ਟਰਾਈ ਕਰ ਲਵੇ। ਪਾਵਰ ਲਾਈਟ ਕੰਪਨੀ ਦਾ ਮਾਲ ਹੈ। ਪਾਵਰ ਲਾਈਟ ਕੰਪਨੀ ਦੇ ਵਿੱਚ ਇਹੋ ਜਿਹੇ ਟਰੀ ਆਉਂਦੇ ਆ ਸਿਰਫ, ਹੋਰ ਕਿਸੇ ਲੋਕਲ ਬ੍ਰਾਂਡ 'ਚ ਲਓਗੇ ਤਾਂ ਮੈਂ ਉਹਦੀ ਗਾਰੰਟੀ ਨਹੀਂ ਦਿੰਦਾ।
ਜੀ।
ਪਰ ਪਾਵਰ ਲਾਈਟ ਦਾ ਮੈਨੂੰ 3 ਸਾਲ ਹੋ ਗਏ ਵੇਚਦੇ ਨੂੰ, ਮੈਨੂੰ ਅੱਜ ਤੱਕ ਇੱਕ ਵੀ ਪੀਸ ਦੀ ਕੰਪਲੇਂਟ ਨਹੀਂ ਹੈ।
ਕਿਆ ਬਾਤ।
Not a single piece.
ਇਹ ਵੀ ਗੱਲ
ਕੁਆਲਿਟੀ ਵੇਚੇ ਦਾ ਫਾਇਦਾ ਜੀ। ਆਹ ਦੇਖੋ, ਫਿਰ ਇਹ ਆ ਜਾਂਦੀ ਹੈ ਡੀਜੇ ਲੇਜ਼ਰ।
ਡੀਜੇ ਲੇਜ਼ਰ ਟਾਈਪ, ਠੀਕ ਹੈ।
ਇਹਦੇ ਵਿੱਚ ਲੇਜ਼ਰ ਦੇ ਵਿੱਚ ਮੈਂ ਤੁਹਾਨੂੰ ਦਿਖਾਣਾ, ਇਹਦਾ ਬੇਟਾ ਅਡਾਪਟਰ ਦਈਂ। ਇਹ ਆਂਦਾ ਦੇਖੋ ਹੁਣ ਸਾਡੇ ਕੋਲ ਲੀਵੇ ਕੰਪਨੀ ਦਾ ਮਾਲ, ਕੰਪਨੀ ਦੀ ਲੇਜ਼ਰ ਦੇਵਾਂਗੇ ਸਿਰਫ 500 ਰੁਪਏ ਦੇ ਵਿੱਚ। ਇਹਦੇ ਵਿੱਚ ਆ ਦੇਖੋ ਪ੍ਰੋਪਰ ਕੇਬਲ।
500 ਰੁਪਏ ਚ?
500 ਰੁਪਏ ਚ ਜੀ ਲੇਜ਼ਰ, 500 ਰੁਪਏ ਚ। ਪ੍ਰੋਪਰ ਲੇਜ਼ਰ ਹੈ ਲੀਵੇ ਕੰਪਨੀ ਦੀ।
ਉਹ ਕਿਆ ਬਾਤ ਹੈ।
ਟਾਈਪ ਸੀ ਪਲੱਗ ਲੱਗੇਗਾ ਇਹਦੇ ਠੀਕ ਹੈ, ਅਡਾਪਟਰ ਨਾਲ ਆਏਗਾ ਕੇਬਲ ਨਾਲ ਆਏਗੀ।
ਟਾਈਪ ਸੀ ਲੱਗ ਗਿਆ, ਠੀਕ ਹੈ ਜੀ। ਜੀ। ਜੀ।
500 ਰੁਪਏ ਦੇ ਵਿੱਚ ਸਾਰਾ।
ਕਿਆ ਬਾਤ ਹੈ।
ਸਾਰਾ ਸੈੱਟ।
ਕਿੰਨੀ ਕੁ ਦੂਰ ਤੱਕ ਇਹਦੀ ਲੇਜ਼ਰ ਵੱਜਦੀ, ਆਈਡੀਆ ਕੁਛ?
ਜਿਹੜੀ ਅਸੀਂ ਪ੍ਰੈਕਟੀਕਲ ਕੀਤੀ ਹੈ, 15 ਫੁੱਟ ਤੱਕ ਪ੍ਰੋਪਰ ਮਾਰ ਹੈ। ਉਸ ਤੋਂ ਬਾਅਦ ਚੋਂ ਥੋੜਾ ਡਾਟ ਲਾਈਟ ਹੋ ਜਾਂਦਾ।
ਸਮਝ ਗਿਆ ਮੈਂ ਤੁਹਾਡੀ ਗੱਲ।
ਲੇਜ਼ਰ ਦੀ ਇਹੀ ਰਿਕਮੈਂਡੇਸ਼ਨ ਰਹਿੰਦੀ ਹੈ ਕਿ 15 ਫੁੱਟ, ਕਿਉਂਕਿ ਘਰ ਤੋਂ ਤੁਸੀਂ 15 ਫੁੱਟ ਤੱਕ ਹੀ
ਹਾਂ, ਬਸ ਕਰ ਸਕਦੇ ਹਾਂ, ਇਹ ਤੋਂ ਵੱਧ ਤਾਂ ਬਿਲਕੁਲ, ਬਿਲਕੁਲ।
ਉਸ ਤੋਂ ਉੱਤੇ ਤਾਂ ਤੁਸੀਂ ਕਿਆ ਹੀ ਲਗਾਓਗੇ। ਉਹ ਚੀਜ਼ ਹੋ ਜਾਂਦੀ। ਉਸ ਤੋਂ ਬਾਅਦ ਚੋਂ ਫਿਰ ਥੋੜਾ ਲਾਈਟ ਹੋ ਜਾਂਦਾ। ਫਿਰ ਆ ਡੀਜੇ ਲੇਜ਼ਰਸ ਆ ਗਈਆਂ ਜਾਂ ਇਦਾਂ ਦੀਆਂ ਪਾਰਟੀ ਲੇਜ਼ਰਸ ਆ ਗਈਆਂ, ਇਹ ਵੀ ਆਪਣੇ ਕੋਲ, ਔਰ ਇਹ ਸਾਰੀਆਂ ਤੁਹਾਨੂੰ ਰਿਮੋਟ ਕੰਟਰੋਲ 'ਚ ਮਿਲਦੀਆਂ ਬੜੇ ਵਾਲੀਆਂ। ਛੋਟੀ ਤੋਂ ਚੇਂਜਰ ਤੁਹਾਡਾ ਇੱਥੇ ਪਿੱਛੇ ਲੱਗਿਆ ਹੁੰਦਾ।
ਜੀ, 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 ਠੀਕ ਹੈ, ਠੀਕ ਹੈ।
ਇਹ ਸਾਰੀਆਂ ਜਿਹੜੀਆਂ ਨਾ ਜੀ, ਇਹ ਤੁਸੀਂ ਕਹਿ ਲਓ ਇਹ ਸੜਦੀਆਂ ਨਹੀਂ ਹੈਗੀਆਂ ਲੇਜ਼ਰ।
ਜੀ।
ਜਿਹਦੇ ਵਿੱਚ ਦੂਸਰਾ ਪਲੱਗ ਲੱਗਿਆ ਹੁੰਦਾ, ਇੱਥੇ ਅਡਾਪਟਰ ਲੱਗਿਆ ਹੁੰਦਾ, ਉਹ ਲੇਜ਼ਰ ਤੁਹਾਨੂੰ ਸਸਤੀ ਵੀ ਦੇ ਦਿੰਦੇ। ਪਰ ਉਹਦਾ ਡਰ ਕਿਆ ਹੁੰਦਾ ਕਿ ਮਾੜੀ ਮੋਟੀ ਬਿਜਲੀ ਉੱਤੇ ਥੱਲੇ ਹੋਈ ਜਾਂ ਪਲੱਗ 'ਚ ਸ਼ਾਰਟੇਜ ਹੋਈ ਤਾਂ ਉਹ ਉੜ ਜਾਂਦੀ ਹੁੰਦੀ ਹੈ। ਉਹ ਤੁਹਾਨੂੰ ਹੋਰ ਵੀ ਸਸਤੀ ਮਿਲ ਜੂਗੀ ਇਸ ਤੋਂ, ਪਰ ਉਸ ਚੀਜ਼ ਦਾ ਫਾਇਦਾ ਨਹੀਂ ਹੁੰਦਾ।
ਉਹ ਪਟਾਕੇ ਜਿਹੇ ਟੰਗੇ ਵੇ ਉਧਰ ਪਰਲੇ ਪਾਸੇ।
ਲਓ ਜੀ, ਉਹਦਾ ਵੀ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਬੜੀ ਖਾਸ ਆਈਟਮ ਹੈ ਇਹ ਵੀ।
ਹੈ ਉਹ ਵੀ ਦੀਵਾਲੀ ਵਾਲੀ ਆਈਟਮ ਹੈ। ਉਹ ਤੇਰਾ। ਅੱਛਾ, ਇਹ ਕਿਆ ਹੈ?
ਇਹ ਰਿਮੋਟ ਆਂਦਾ ਜੀ।
ਅੱਛਾ।
ਜਿੱਦਾਂ ਜਿੱਦਾਂ ਤੁਸੀਂ ਰਿਮੋਟ ਤੋਂ ਚਲਾਉਣਾ ਚਾਹੋ, ਇਹਦੇ ਵਿੱਚ ਅੱਠ ਤਰ੍ਹਾਂ ਦੀ ਆਵਾਜ਼ ਵੀ ਹੈਗੀ ਹੈ ਨਾਲ।
ਹਾਂ, ਜਿਹੜੀ ਟੰਗੀ ਹੋਈ ਨਾ।
ਪੂਰਾ, ਹਾਂਜੀ, ਇਹਦੇ ਵਿੱਚ ਇਲੈਕਟ੍ਰੋਨਿਕ ਕਰੈਕਟਰ ਕਹਿੰਦੇ ਇਹਨੂੰ, ਪੋਲਿਊਸ਼ਨ ਫ੍ਰੀ ਕਰੈਕਟਰ ਕਹਿੰਦੇ ਆ।
ਹਾਂ, ਠੀਕ ਹੈ ਜੀ।
ਇਹਨੂੰ ਤੁਸੀਂ ਜਿੱਦਾਂ ਮਰਜ਼ੀ ਚਾਹੋ ਤੁਸੀਂ ਯੂਜ਼ ਕਰ ਸਕਦੇ ਹੋ, ਬਸ ਕਰੰਟ ਦੇ ਵਿੱਚ ਤੁਸੀਂ ਦੇਣਾ ਇਹਨੂੰ, ਜਿਹੜੇ ਮਰਜ਼ੀ ਪਲੱਗ।
ਇਹਦੀ ਗਾਰੰਟੀ ਫਰੰਟੀ ਹੁੰਦੀ ਹੈ ਕੋਈ ਕੁਛ?
ਦੇਖੋ ਵੀਰ ਜੀ, ਇੱਕੋ ਹੀ ਗੱਲ ਆ ਜਾਂਦੀ ਇਲੈਕਟ੍ਰੀਕਲ ਆਈਟਮ ਦੇ ਵਿੱਚ ਗਾਰੰਟੀ ਬਹੁਤ ਵਰਡ ਘੱਟ ਯੂਜ਼ ਹੁੰਦਾ।
ਇਹ ਵੀ ਗੱਲ ਹੈ, ਉਹ ਚਾਈਨੀਜ਼ ਟਾਈਪ ਚ ਆ ਗਿਆ ਨਾ।
ਹਾਂ, ਚਾਈਨੀਜ਼ ਟਾਈਪ ਚ ਤੁਸੀਂ ਇਹਨੂੰ ਕਹਿ ਸਕਦੇ ਆ ਹੈ, ਪਰ ਇਹ ਲਕਸ਼ੇ ਦੀ ਇੰਪੋਰਟਡ ਹੈ। ਲਕਸ਼ੇ ਦੀ ਅਸੀਂ ਜਿੰਨੀ ਵੀ ਮੋਸਟ ਆਫ ਲੜੀ ਵੇਚੀ ਦੀ ਹੈ ਨਾ, ਉਹਦੇ ਵਿੱਚ ਸਾਨੂੰ ਕਦੇ ਕੰਪਲੇਂਟ ਨਹੀਂ ਆਈ।
ਠੀਕ ਹੈ, ਕਿਆ ਪ੍ਰਾਈਸ ਉਹਦਾ ਬ੍ਰਦਰ?
ਇਹ 1500 ਦੀ ਹੈ।
ਅੱਛਾ, 1500 ਰੁਪਏ ਦੀ ਹੈ।
ਇਹ 1500 ਰੁਪਏ।
ਬਸ ਫਿਰ ਤਾਂ ਜ਼ਿਆਦਾ ਮਰਜ਼ੀ
ਇਹ ਤਾਂ ਇਹ ਹੈ ਜੀ, ਜਿੰਨੇ ਮਰਜ਼ੀ ਪਟਾਕੇ ਵਜਾਈ ਚੱਲੋ, ਮੁੱਕਣੇ ਨਹੀਂ। ਦੂਜੇ ਦਾ ਪਟਾਕੇ ਲਿਆ ਕੇ ਇੱਕ ਵਾਰ ਅੱਗ ਲਾਈ
ਭਾਵੇਂ ਜੇਬ 'ਚ ਲਵਾਈ, ਨਿਆਣੇ ਨੂੰ ਕਹੀ ਜਾਓ, ਨਿਆਣੇ ਹੱਥ ਲਾਏ ਮਾੜਾ ਜਿਹਾ, ਜਦੇ ਸੁੱਚ ਦੱਬ ਦਿਆ, ਉਹ ਆ ਗਿਆ ਹੋ ਗਿਆ।
ਕਿਆ ਬਾਤ ਹੈ ਖਾਸ। ਹਾਂ, ਵਾਕਈ ਸਹੀ ਗੱਲ।
ਇਹ ਕਹਿ ਲਓ ਤੁਸੀਂ ਇੱਕ ਪੋਲਿਊਸ਼ਨ ਵੀ ਫ੍ਰੀ ਹੈ ਜੀ।
ਪੋਲਿਊਸ਼ਨ ਫ੍ਰੀ ਵੀ ਹੈਗਾ।
ਚੀਜ਼ ਹੋ ਗਈ ਉਹ ਇੱਕ ਇਸ ਟਾਈਮ, ਕਿਉਂਕਿ ਪੋਲਿਊਸ਼ਨ ਨੂੰ ਲੋਕੀ ਬੜਾ ਅਵੋਇਡ ਕਰਦੇ ਹੋ।
ਕਰ ਰਹੇ, ਕਰ ਰਹੇ, ਬਿਲਕੁਲ ਸਹੀ ਗੱਲ ਹੈ ਜੀ।
ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਭਾਈ ਪਟਾਕੇ ਨਾ ਚਲਾਓ, ਹਰ ਕਿਸੇ ਦੀ ਆਪਣੀ ਮਰਜ਼ੀ ਹੈ।
ਆਪਣੀ ਮਰਜ਼ੀ।
ਕਿਸੇ ਨੇ ਚਲਾਣੇ ਆ, ਕਿਸੇ ਨੇ ਨਹੀਂ ਚਲਾਣੇ। ਤਿਉਹਾਰ ਵੀ ਸਾਲ 'ਚ ਇੱਕੋ ਵਾਰ ਆਉਂਦਾ। ਸਾਰਿਆਂ ਦੀ ਆਪਣੀ ਇੱਛਾ ਹੈ। ਪਰ ਇਹ ਹੈ ਜਿਨ੍ਹਾਂ ਨੂੰ ਹੈ ਕਿ ਅਸੀਂ ਨਹੀਂ ਪੋਲਿਊਸ਼ਨ ਫ੍ਰੀ ਕ੍ਰੈਕਰ ਚਲਾਣੇ ਆ, ਤਾਂ ਤੁਸੀਂ ਇਹ ਬਹੁਤ ਅੱਛੀ ਚੁਆਇਸ ਆ ਉਹਦੇ ਵਾਸਤੇ।
ਬਿਲਕੁਲ, ਬਿਲਕੁਲ।
ਬਹੁਤ ਹੀ ਪਿਆਰੀ ਜਿਹੀ ਚੀਜ਼ ਹੈ। ਬਾਕੀ ਸਰ ਇਹ ਹੈ ਮੋਸਟ welcome ਹੈ ਸਾਰਿਆਂ ਦੀ। ਵੈਰਾਈਟੀ ਤਾਂ ਇੰਨੀ ਹੈ ਕਿ ਜਿੰਨੀਆਂ ਭਾਵੇਂ ਸਾਰਾ ਦਿਨ ਦਿਖਾਈ ਚੱਲੋ, ਵੈਰਾਈਟੀ ਖਤਮ ਹੋਣ ਵਾਲੀ ਨਹੀਂ ਆਉਂਦੀ। ਆਹ ਹੁਣ ਇੰਡੀਅਨ ਮੇਡ ਲੜੀਆਂ ਆਉਂਦੀਆਂ, ਦੇਖੋ ਬ੍ਰਾਈਟਨੈਸ ਕਿੰਨੀ ਜ਼ਿਆਦਾ ਆਉਂਦੀ ਹੈ ਨਾ।
ਜੀ, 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 ਇਹ ਵੀ ਗੱਲ ਹੈਗੀ।
ਵਾਈਟ ਹੈ, ਮਲਟੀ ਹੈ।
ਹਾਂ, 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 ਹਾਂ।
ਇਹ ਹੱਥ ਨਾਲ ਬਣੀਆਂ ਹੋਈਆਂ ਲੜੀਆਂ ਹੈ ਸਾਰੀਆਂ।
ਬਿਲਕੁਲ, ਬਿਲਕੁਲ।
ਤਾਰ ਮੋਟੀ ਲੱਗੀ ਹੁੰਦੀ ਹੈ ਇਹਨਾਂ ਲੜੀਆਂ ਦੇ ਵਿੱਚ ਪ੍ਰੋਪਰ।
ਸਹੀ ਗੱਲ ਹੈ ਤੁਹਾਡੀ।
ਹੁਣ ਆਹ ਫੈਂਸੀ ਲੜੀਆਂ ਆ ਜਾਂਦੀਆਂ, ਫਿਰ ਆਹ ਬਾਲਸ ਹੋ ਗਏ, ਫਲਾਵਰਸ ਹੋ ਗਈਆਂ। ਲੜੀ ਦੀ ਤਾਂ ਵੈਰਾਈਟੀ ਮਤਲਬ ਇੰਨੀ ਆਉਂਦੀ ਹੈ ਨਾ ਕਿ ਤੁਸੀਂ ਇੱਕ ਪੂਰੀ ਦੁਕਾਨ ਭਰ ਲਓ ਤਾਂ ਵੀ ਨਹੀਂ
ਤਾਂ ਵੀ ਪੂਰਾ ਨਹੀਂ ਹੋਣਾ ਫਿਰ।
ਹਾਂ, ਤਾਂ ਵੀ ਕੋਈ ਨਾ ਕੋਈ ਆਈਟਮ ਤੁਹਾਡੀ ਹਰ ਵਾਰ
ਰਹਿ ਜਾਣੀ ਹੈ।
ਉਹ ਚੀਜ਼ ਹੁੰਦੀ ਹੈ, ਪਰ ਆਪਾਂ ਫਿਰ ਸਾਡੀ ਚੂਜ਼ਿੰਗ ਹੁੰਦੀ ਹੈ ਭਾਈ ਜਿਹੜੀ ਕੁਆਲਿਟੀ ਦੇ ਵਿੱਚ ਆ। ਜਿਵੇਂ ਮੈਂ ਤੁਹਾਨੂੰ ਲੜੀ ਹੁਣ ਮਾਰ ਕੇ ਦਿਖਾਈ, ਮੈਨੂੰ ਪਤਾ ਕਿ ਮੇਰੀ ਇਹ ਲੜੀ ਦੀ ਕੁਆਲਿਟੀ ਹੈ।
ਹਾਂ, ਇਹਨੂੰ ਅੱਖਾਂ ਮੀਚ ਕੇ ਵੇਚ ਸਕਦੇ ਹੋ ਤੁਸੀਂ, ਕਹਿਣ ਦਾ ਭਾਵ।
ਗਾਹਕ ਆ ਕੇ ਇਹ ਨਹੀਂ ਕਹੂਗਾ ਕਿ ਯਾਰ ਭਾਜੀ ਤੁਹਾਡੇ ਤੋਂ ਲੜੀ ਲੈ ਕੇ ਗਏ, ਮਜ਼ਾ ਨਹੀਂ ਆਇਆ, ਲੜੀ ਲੈ ਕੇ ਗਏ ਖਰਾਬ ਹੋ ਗਈ। ਜਿਹੜਾ ਵੀ ਗਾਹਕ ਲੈ ਕੇ ਜਾਂਦਾ, ਅਗਲਾ ਕਹਿੰਦਾ ਭਾਜੀ 2 ਸਾਲ ਹੋ ਗਏ, 3 ਸਾਲ ਹੋ ਗਏ, ਤੁਹਾਡੀ ਲੜੀ ਚੱਲਦੀ ਵੀ ਹੈ, ਸ਼ਗਨ ਲਈ ਕੋਈ ਛੋਟੀ ਮੋਟੀ ਲੜੀ ਵੀ ਦੇ ਦਿਓ।
ਹਾਂ, ਠੀਕ ਹੈ।
ਕਿਉਂਕਿ ਦੇਖੋ ਨਵੀਂ ਲੜੀ ਹਰ ਕਿਸੇ ਨੂੰ ਲਾਉਣ ਦਾ ਚਾਅ ਹੁੰਦਾ।
ਇਹ ਤਾਂ ਗੱਲ ਹੈਗੀ ਆ ਬ੍ਰਦਰ।
ਬਾਕੀ ਮੇਰੇ ਪਾਸ ਵਾਟਰਪ੍ਰੂਫ ਲਾਈਟਾਂ ਵੀ ਆਉਂਦੀਆਂ।
ਜੀ।
ਜਿਵੇਂ ਵਾਟਰਪ੍ਰੂਫ ਲੜੀਆਂ ਲੋਕਾਂ ਨੇ ਲਾਣੀਆਂ, ਸਟ੍ਰਿਪ ਲਾਈਟ ਆਉਂਦੀ ਹੈ।
ਹਾਂ, ਹਾਂ, ਹਾਂ।
ਇੱਕ ਤਾਂ ਸਟ੍ਰਿਪ ਲਾਈਟ ਹੋ ਗਈ, ਆਪਣੇ ਪਾਸ ਵਾਟਰਪ੍ਰੂਫ ਲਾਈਟ ਵੀ ਆਉਂਦੀ ਹੈ।
ਉਹ ਸਾਹਮਣੇ ਮੈਨੂੰ ਲੱਗਿਆ ਬਾਹਰ ਪਈਆਂ ਸ਼ਾਇਦ।
ਹਾਂਜੀ, ਹਾਂਜੀ, ਹਾਂਜੀ। ਉਹ ਵਾਟਰਪ੍ਰੂਫ ਲੜੀਆਂ ਹੁੰਦੀਆਂ, ਉਹਨਾਂ ਤੁਸੀਂ ਬਾਹਰ ਤੁਹਾਡਾ ਮੀਂਹ ਵੀ ਚੱਲ ਰਿਹਾ, ਕੋਈ ਚੱਕਰ ਨਹੀਂ ਹੈ, ਕੋਈ ਟੈਨਸ਼ਨ ਨਹੀਂ, ਤੁਸੀਂ ਬਾਹਰ।
ਨਹੀਂ, ਹੁਣ ਇਹਨਾਂ ਪਰ ਵੀ ਐਂ ਤਾਂ ਮੀਂਹ ਦਾ ਬਹੁਤਾ ਟਾਈਮ ਛੇਤੀ ਅਸਰ ਤਾਂ ਨਹੀਂ ਹੁੰਦਾ ਇਹਨਾਂ ਪਰ ਵੀ?
ਨਹੀਂ ਜੀ, ਇਹਨਾਂ ਤੇ ਅਸਰ ਨਹੀਂ ਹੁੰਦਾ। ਇਹਨਾਂ ਦਾ ਬਸ ਇੱਕੋ ਚੀਜ਼ ਹੁੰਦੀ ਹੈ, ਜਿਹੜੀ ਡੱਬੀ ਤੇ ਪਲੱਗ ਹੈ ਨਾ, ਅਸੀਂ ਉਹਨੂੰ ਕਹਿੰਦੇ ਆ ਅੰਦਰ ਲਾਓ।
ਓਕੇ।
ਜੇ ਨਹੀਂ ਬਾਹਰ ਲਗਾਣੀ ਤਾਂ ਉੱਤੇ ਟੇਪ ਲਗਾ।
ਬਸ, ਇਹ ਵੀ ਗੱਲ ਠੀਕ ਹੈ।
ਲੜੀ ਮੈਂ ਕਹਿੰਦਾ ਤੁਸੀਂ ਕਿਤੋਂ ਵੀ ਲਈ ਆ ਨਾ, ਜੇ ਤੁਸੀਂ ਡੱਬੀ ਤੇ ਟੇਪ ਲਗਾ ਦਿੱਤੀ ਤਾਂ ਤੁਹਾਡੀ ਲਾਈਫ ਵੈਸੇ ਹੀ ਡੱਬੀ ਦੀ ਵੱਧ ਜਾਏਗੀ।
ਕਿਆ ਬਾਤ ਹੈ, ਡੱਬੀ ਵਿੱਚ ਦਾ ਹੀ ਸਾਰਾ ਕੰਟਰੋਲ ਹੈ ਇਹਦਾ।
ਮੋਸਟ ਆਫ ਕੀ ਹੁੰਦਾ, ਪਲੱਗ ਲਾਂਦੇ ਕਰਦੇ ਕਈ ਵਾਰ ਤਾਰ ਨਿਕਲ ਜਾਂਦੀ ਹੈ ਡੱਬੀ ਦੇ ਵਿੱਚੋਂ ਔਰ ਉਹ ਚੀਜ਼ ਖਰਾਬ ਹੋ ਜਾਂਦੀ ਹੈ। 80% ਤਾਂ ਤੁਹਾਡੀ ਸੇਮ ਹੀ ਪ੍ਰੋਬਲਮ ਹੁੰਦੀ ਹੈ ਲੋਕਾਂ ਦੀ ਕਿ ਤਾਰ ਨਿਕਲ ਗਈ।
ਸਹੀ ਗੱਲ ਹੈ ਤੁਹਾਡੀ ਇਹ ਵੀ।
ਫਿਰ ਉਹ ਟਾਂਕਾ ਲਾਂਦਾ ਨਹੀਂ ਕੋਈ, ਇੰਨੇ ਛੋਟੇ ਕੰਮ ਨੂੰ ਕੋਈ ਹੱਥ ਨਹੀਂ ਪਾਉਂਦਾ। ਤਾਂ ਸਭ ਤੋਂ ਪਹਿਲਾਂ ਇਹ ਹੈ ਕਿ ਉੱਤੇ ਟੇਪ ਲਗਾ ਦਿਓ ਕਾਲੇ ਵਾਲੀ, ਨਾ ਤੁਹਾਡੀ ਡੱਬੀ ਖਰਾਬ ਹੋਣੀ, ਨਾ ਤੁਹਾਡਾ ਪਲੱਗ ਖਰਾਬ ਹੋਣਾ, ਨਾ ਕਿਤੇ ਜਾਣਾ।
ਬਿਲਕੁਲ, ਬਿਲਕੁਲ।
ਉਹ ਚੀਜ਼ ਹੈ।
ਹਾਂਜੀ, ਹਾਂਜੀ।
ਲਓ, ਹੁਣ ਫਿਰ ਮੈਂ ਵੀ ਕੁਝ ਖਰੀਦ ਲਵਾਂ ਇੱਥੇ ਤੋਂ ਤੇ ਦੱਸਦੇ ਆਂ ਤੁਹਾਨੂੰ ਵੀ ਆਪਾਂ ਹੁਣ ਬਾਅਦ ਵਿੱਚ ਕਿਆ ਕੁਝ ਲੈਣਾ ਇਹਨਾਂ ਕੋਲ ਤੇ।